ਇੱਕ ਵਾਰ ਫਿਰ ਤੋਂ ਸਟੇਜ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਪਣੇ ਵਿਰੋਧੀਆਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਪਹਿਲਾਂ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਲੈ ਕੇ ਪਲਟਵਾਰ ਕੀਤਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਉਹਨਾਂ ਨੇ ਅੱਜ ਜਿਹੜਾ ਕਿ ਸਟੇਜ ਤੋਂ ਲਲਕਾਰਿਆ ਤੇ ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਨੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ ਹੈ ਤੇ ਕਦੇ ਆਪਣਾ ਮੋਢਾ ਤੜਾ ਲੈਂਦਾ ਹੈ ਤੇ ਕਦੇ ਲੱਤਾਂ, ਤੇ ਜਿਸ ਤੋਂ ਬਾਅਦ ਗੱਲ ਸਾਰੀ ਭਗਵੰਤ ਮਾਨ ਤੇ ਆ ਜਾਂਦੀ ਹੈ। ਤੇ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਤੋਂ ਬਿਆਨ ਦਿੱਤੇ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤੇ ਕਿ ਹੁਣ ਵਕੀਲ ਕਰਦਾ ਫਿਰਦਾ ਹੈ। ਤੇ ਜਿਸ ਦੇ ਦੌਰਾਨ ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਕੁਝ ਕਹਿਣਾ ਹੈ।
ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ, ਨਾਲ ਹੀ ਲਿਆਈ। ਨਾਲ ਤਾਂ ਕਿਸੇ ਦੇ ਗਏ ਨਹੀਂ, ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ। ਬਸ ਇਸੇ ਗਲਤੀ ਸੜੇ ਪਏ ਨੇ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, 50 ਆਏ ਪਏ ਨੇ, 18 ਚੱਲ ਗਏ, 32 ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦੱਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਮੈਂ ਕਿਹਾ ਅਸੀਂ ਮਾਲਵੇ ਵਾਲੇ ਹਾਂ, ਜਾਂ ਤਾਂ ਆਉਂਦੇ ਹੀ ਨਹੀਂ। ਸਾਰੀ ਜ਼ਿੰਦਗੀ ਆ 30-40 ਕਿਲੋਮੀਟਰ 'ਚ ਖੋਖਰ ਭੂਆ ਹੈ, ਦੂਜੀ ਭੂਆ ਸ਼ੇਰੋਂ ਹੈ, ਨਾਨਕੇ ਖੜਿਆਲ ਨੇ, ਗੰਡੂਆਂ ਐਂ ਜੇ ਕਰਕੇ 30-40 ਕਿਲੋਮੀਟਰ 'ਚ ਜ਼ਿੰਦਗੀ ਕੱਢ ਦਿੰਦੇ ਆ ਸਾਰੀ। ਜਾਂ ਤਾਂ ਜੇ ਜਾਣਾ ਵੱਧ ਤੋਂ ਵੱਧ ਨੈਣਾ ਦੇਵੀ ਜਾਇਆ ਉਹਨੇ ਬਸ। ਜੇ ਕਿਤੇ ਨਿਕਲ ਜਾਈਏ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ, ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ। ਫਿਰ ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ, ਬੱਚਿਓ ਪੜ੍ਹੋ, ਮੈਰਿਟ ਦੇ ਵਿੱਚ ਆਓ। ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਿਫਾਰਿਸ਼ ਨਹੀਂ ਸੀ ਕਿਸੇ ਦੀ, ਤਾਂ ਨੌਕਰੀ ਨਹੀਂ ਮਿਲੀ, ਘੱਟ ਨੰਬਰ ਵਾਲਾ ਲੈ ਗਿਆ। ਇਹ ਹੋ ਨਹੀਂ ਸਕਦਾ ਜੀ। ਨੰਬਰ ਵੱਧ ਲਓਗੇ, ਓਡੀ ਵੱਡੀ ਕੁਰਸੀ ਮਿਲੂਗੀ। ਇਹ ਮੇਰਾ ਵਾਅਦਾ ਹੈ। 52,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਜਿਹੜੇ ਮਰਜ਼ੀ ਫੀਲਡ 'ਚ ਜਾਣਾ ਚਾਹੁੰਦੇ ਜਾਓ। ਮਾਪਿਆਂ ਨੂੰ ਵੀ ਬੇਨਤੀ ਕਰਦਾ, ਇਹਨਾਂ ਨੂੰ ਬਣ ਲੈਣ ਦਿਓ, ਇਹਨਾਂ ਤੇ ਪ੍ਰੈਸ਼ਰ ਨਾ ਪਾਓ, ਇਹਨਾਂ ਨੂੰ ਜੋ ਬਣਨਾ ਇਹਨਾਂ ਨੂੰ ਬਣ ਲੈਣ ਦਿਓ। ਤੁਸੀਂ ਦੇਖਿਓ, ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ। ਧੀਆਂ ਨੂੰ ਕਹਿੰਦੇ ਇੱਟ ਮੱਥੇ ਮਾਰੀ, ਰੱਬ ਨੇ ਇੱਟ ਮੱਥੇ ਮਾਰੀ। ਗੋਬਿੰਦਗੜ੍ਹ ਕੋਲੇ, ਅਮਲੋਹ ਕੋਲੇ ਇੱਕ ਪਿੰਡ ਹੈ, ਦੋ ਜੋੜੀਆਂ ਕੁੜੀਆਂ ਜੰਮ ਪਈਆਂ। ਲੋਕ ਆ ਗਏ, ਬਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ। ਦੋ ਜੋੜੀਆਂ, ਉਹ ਵੀ ਕੁੜੀਆਂ। ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ। ਉਹਨੇ ਪੜ੍ਹਾ ਲਈਆਂ ਜੀ ਬੰਦੇ ਨੇ। ਆ 6 ਮਹੀਨੇ ਪਹਿਲਾਂ ਦੋਨੇ ਜੱਜ ਬਣ ਗਈਆਂ ਜੀ, ਦੋਨੇ ਭੈਣਾਂ ਸਕੀਆਂ ਜੱਜ ਬਣ ਗਈਆਂ। ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ, ਉਹੀ ਗੋਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ, ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ, ਜਿਹੜਾ ਤੂੰ ਜੱਜ ਬੰਦੇ। ਦੇਖ ਲਓ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਨੇ। ਪੜ੍ਹਾਈ ਦਾ ਹੀ ਮੁੱਲ ਹੈ ਪੁੱਤ। ਹੁਣ ਤਾਂ ਪੜ੍ਹ ਲਓਗੇ, ਲੋਕ ਵਧਾਈਆਂ ਦੇਣ ਆਉਣਗੇ, ਨਹੀਂ ਪੜ੍ਹੋਗੇ ਲੋਕ ਲਾਂਭੇ ਦੇਣ ਨੂੰ ਤਾਂ ਫਿਰਦੇ ਹੀ ਆ, ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ। ਸੋ ਇਸ ਕਰਕੇ ਆਪਦੇ ਗੁਣਾਂ ਨੂੰ ਪਛਾਣੋ, ਵੱਡੇ ਬਣੋ। ਸਰਕਾਰ ਤੁਹਾਡੀ ਹੈ। ਕੋਈ ਸੁਜੈਸ਼ਨ, ਕੋਈ ਸੁਝਾਅ, ਕੋਈ ਸ਼ਿਕਵਾ, ਕੋਈ ਸ਼ਿਕਾਇਤ ਹੋਵੇ, ਆਪਣੇ ਪ੍ਰਿੰਸੀਪਲ ਨੂੰ, ਆਪਣੇ ਹੈਡਮਾਸਟਰ ਨੂੰ, ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਰ ਨੂੰ ਦੱਸ ਦਿਓ, ਉਹ ਵੀ ਆਪਾਂ ਠੀਕ ਕਰ ਦਾਂਗੇ। ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ, ਹੱਲ ਵੀ ਉੱਥੇ ਹੁੰਦਾ। ਤੁਸੀਂ ਉਹ ਦੱਸ ਸਕਦੇ ਹੋ। ਦਿਲ ਦੇ ਸਾਫ਼ ਹਾਂ, ਮਾਲਵੇ ਵਾਲੇ ਹਾਂ, ਜੋ ਗੱਲ ਦਿਲ ਤੇ ਹੈ ਉਹੀ ਜ਼ੁਬਾਨ ਤੇ ਹੈ। ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ, ਜ਼ੁਬਾਨ ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਨੂੰ ਦੇਖ ਕੇ।